ਮੇਰਾ ਨਾਮ ਗੁਰਚਰਨ ਸਿੰਘ ਜੀ।
ਹਾਂਜੀ, ਕੀ ਹੋਇਆ?
ਸੱਚੀ ਸਵੇਰੇ ਕੋਈ ਸਮਾਨ ਲੈ ਗਿਆ ਜੀ ਇਹਨਾਂ ਕੋਲ ਬਾਈ ਤੇਈ ਸੌ ਰੁਪਏ ਦਾ, ਤੇ ਮੇਰਾ ਮੈਂ ਇੰਸਟਾਗ੍ਰਾਮ ਤੇ ਰੇਟ ਪਾਇਆ, ਮੈਂ ਬੜਾ ਘੱਟ ਰੇਟ ਪਾਇਆ। ਉਹ ਸਮਾਨ ਇਹਨੂੰ ਵਾਪਸ ਕਰਕੇ ਮੇਰੇ ਕੋਲ ਸਮਾਨ ਲੈ ਗਿਆ ਸੋਲਾਂ ਸੌ ਤੀਹ ਰੁਪਏ ਦਾ, ਸੇਮ ਸਮਾਨ। ਇਹ ਸਵੇਰ ਤੇ ਮੈਨੂੰ ਗੰਦੇ ਗੰਦੇ ਇਸ਼ਾਰੇ ਕਰ ਰਿਹਾ, ਕਦੇ ਕਹਿੰਦਾ ਬਚ, ਕਦੇ ਕਹਿੰਦਾ ਤੈਨੂੰ ਵੇਖ ਲਾਂਗੇ।
ਕੌਣ ਜਿਹੜਾ ਤੁਹਾਨੂੰ ਗਲਤ ਕਹਿੰਦਾ?
ਤੇ ਸਾਹਮਣੇ ਭਾਂਡਿਆਂ ਦੀ ਦੁਕਾਨ ਹੈਗੀ ਇਹਦੀ ਕੀ ਇਹਦਾ ਲਵ ਬਰਤਨ ਪੈਂਦਾ ਹੈਗਾ। ਇਹਨੇ ਮੈਨੂੰ ਅੱਜ ਇਹਨਾਂ ਦਾ ਜਲੀਲ ਕੀਤਾ ਮੈਨੂੰ, ਮੈਂ ਚੁੱਪ ਕਰਕੇ ਬੈਠਾ ਰਿਹਾ। ਮੇਰਾ ਬੇਟਾ ਕਿਸੇ ਨੇ ਸਾਰੇ ਮਹੱਲਾ ਗਵਾਹੀ ਭਰਦਾ, ਮੇਰਾ ਬੇਟਾ ਕਿਸੇ ਨਾਲ ਨਹੀਂ ਬੋਲਦਾ। ਇਹਨਾਂ ਨੇ ਪਹਿਲੇ ਮੇਰੀ ਗੱਡੀ ਭੰਨੀ, ਫਿਰ ਦਾਤਰ ਮਾਰੇ ਮੇਰੇ ਮੁੰਡੇ ਸਿਰ 'ਚ, ਫਿਰ ਦੋਨੋਂ ਪਿਓ ਪੁੱਤ ਮੇਰੇ ਚੱਡੇ ਖੇਤੇ ਇਹਨਾਂ ਨੇ ਮੇਰੇ।
ਹਾਂਜੀ।
ਸਾਰਾ ਮਹੱਲਾ ਗਵਾਹ ਇਸੇ ਦਾ ਹੈਗਾ ਤੇ ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਵੱਧ ਤੋਂ ਵੱਧ। ਇਹਨਾਂ ਨੇ ਅੱਜ ਮੇਰੇ ਨਾਲ ਧੱਕਾ ਕੀਤਾ। ਬਿਜ਼ਨਸ ਦੀ ਲੜਾਈ ਕਰਦਾ ਮੈਨੂੰ ਦੁੱਖ ਨਹੀਂ ਹੁੰਦਾ, ਇਹਨਾਂ ਨੇ ਮੇਰੇ ਨਾਲ ਅੱਜ ਹੱਥਾਂ ਲੜਾਈ ਕੀਤੀ ਹੈ। ਇਹਨਾਂ ਨੇ ਬਦਮਾਸ਼ੀ ਕੀਤੀ ਹੈ, ਗੁੰਡਾਗਰਦੀ ਕੀਤੀ ਹੈ, ਬਿਲਕੁਲ ਸ਼ਰੇਆਮ ਗੁੰਡਾਗਰਦੀ ਕੀਤੀ ਹੈ।
ਹੁਣ ਤੁਹਾਡੇ ਕਿੱਥੇ ਕਿੱਥੇ ਸੱਟ ਲੱਗੀ ਉਹ ਤੁਹਾਡੇ ਬੇਟੇ ਦੇ?
ਮੇਰੇ ਭਾਜੀ ਮੇਰੀ ਲੱਗਦਾ ਮੇਰੀ ਉਂਗਲ ਸ਼ਾਇਦ ਟੁੱਟ ਗਈ ਹੈ, ਬਾਕੀ ਜੇ ਉਹ ਚੈੱਕ ਕਰੇਗਾ ਤਾਂ ਕਿਹਾ ਮੇਰੇ ਮੋਢੇ ਛਿਲੇ ਗਏ, ਮੇਰੇ ਆਹ ਛਿਲੇ ਗਏ ਤੇ ਮੇਰੇ ਚੱਡੇ ਨੇ ਖਿੱਚਤੇ ਪੂਰੀ ਤਰ੍ਹਾਂ, ਮੇਰੀ ਪੈਂਟ ਸਾਰੀ ਫਟ ਗਈ ਹੈ, ਵੇਖੋ ਜੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹਨਾਂ ਨੇ ਬੜਾ ਬੁਰਾ ਹਾਲ ਕੀਤਾ ਮੇਰਾ। ਉਹਨਾਂ ਨੇ ਗੱਡੀ ਇੱਕ ਤਾਂ ਬਦਮਾਸ਼ੀ ਕੀਤੀ ਹੈ ਸਰੇਆਮ ਦਾ, ਸਾਰਾ ਮਹੱਲਾ ਵੇਖਿਆ ਇਹਨਾਂ ਨੇ।
ਤੁਹਾਡੇ ਬੇਟੇ ਦੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੇ ਸਿਰ ਸਿਰ ਇੱਥੇ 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 ਦਾ ਸਿਰ ਖੁੱਲ ਗਿਆ ਮੇਰਾ ਬੇਟੇ ਦਾ। ਮੇਰਾ ਬੇਟਾ ਸਾਰਾ ਮਹੱਲਾ ਗਵਾਹੀ ਭਰੇਗਾ, ਕਿਸੇ ਨਾਲ ਕੋਈ ਵੀ ਉੱਤੀ ਜਮੀ ਗੱਲ ਨਹੀਂ ਕਰਦਾ, ਉਹ ਕਿਸੇ ਨਾਲ ਯਾਰੀ ਵੀ ਨਹੀਂ ਰੱਖਦਾ ਕਿਸੇ ਨਾਲ। ਇਹਨਾਂ ਨੂੰ ਬੜਾ ਸਾੜਾ ਪੈਂਦਾ ਪਿਆ ਹੈਗਾ ਕਿ ਮੁੰਡਾ ਮੇਰਾ ਕੰਮ ਕਰਾ ਰਿਹਾ। ਚਲੋ ਬਿਜ਼ਨਸ ਦੀ ਲੜਾਈ ਕਰਦਾ ਮੈਨੂੰ ਦੁੱਖ ਨਹੀਂ ਸੀ, ਅੱਜ ਇਹਨਾਂ ਨੇ ਮੇਰੇ ਗਲ ਪੈ ਗਏ ਮੇਰੇ। ਇਹਨਾਂ ਨੇ ਤਿੰਨ ਵਾਰ ਤਿੰਨ ਵਾਰੀ ਡਾਂਗ ਲੈ ਕੇ ਆਇਆ ਤੇ ਮਹੱਲਾ ਗਵਾਇਆ, ਡਾਂਗ ਫਿਰ ਮਾਰੀ, ਮੈਂ ਅੱਗੇ ਖੜਾ, ਮੈਂ ਮਾਰ ਮੇਰੀ ਦੁਕਾਨ ਤੇ ਆ ਕੇ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਹੁਣ ਕੀ ਮੰਗ ਕੀ ਕਰਦੇ ਜੇ?
ਫਿਰ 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 ਬਾਅਦ 'ਚ ਦਾਤਰ ਲੈ ਕੇ ਆਇਆ, ਉਹ ਜਿਹੜੀ ਨਾਗਣੀ ਜਿਹੀ ਹੁੰਦੀ ਹੈ ਉਹਦੀ ਦੁਕਾਨ ਤੋਂ ਨਿਕਲ ਆਊਗੀ ਦੀ। ਬਾਕੀ ਤੁਸੀਂ ਜਾ ਕੇ ਵੇਖ ਸਕਦੇ ਹੋ। ਹੈਂ, ਗੱਡੀ ਸਾਰੀ ਭੰਨਤੀ ਮੇਰੀ, ਅਗਲੇ ਸ਼ੀਸ਼ਾ, ਬੈਕ ਸ਼ੀਸ਼ਾ ਸਾਰੇ ਭੰਨਤੇ ਇਹਨਾਂ ਨੇ। ਗੱਡੀ ਮੇਰੀ ਬਿਲਕੁਲ ਨਵੀਂ ਮਾਡਲ ਹੈਗੀ।
ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਰਦੇ ਆਪ ਕਾਨੂੰਨ ਹੈ, ਜੋ ਕਾਨੂੰਨੀ ਬਣਦੇ ਸਖਤ ਤੋਂ ਕਾਰਵਾਈ ਦਿੱਤੀ ਜਾਵੇ, ਸਜ਼ਾ ਦਿੱਤੀ ਜਾਵੇ, ਜਿਹੜਾ ਗਲਤ ਹੈ ਸਜ਼ਾ ਦਿੱਤੀ ਜਾਵੇ। ਮੈਂ ਕਾਨੂੰਨ ਦਾ ਬੜਾ ਆਗਿਆਕਾਰੀ ਹਾਂ, ਮੈਂ ਕਾਨੂੰਨ ਦਾ ਲੋਕਾਂ ਦੇ ਫੈਸਲੇ ਕਰਵਾਉਂਦਾ, ਮੈਂ ਕਾਨੂੰਨ ਨਾਲ ਜੁੜਦਾ, ਕਾਨੂੰਨ ਨਾਲ ਜੁੜਦਾ ਮੈਂ। ਜਿਨ੍ਹਾਂ ਨੇ ਸਜ਼ਾ ਜੋ ਦਿੱਤਾ ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਦਿੱਤੀ ਜਾਵੇ। ਬਸ ਮੇਰੇ ਇਹ ਹੈ ਕਿ ਮੈਂ ਪ੍ਰਸ਼ਾਸਨ ਕੋ ਇੱਕ ਬੇਨਤੀ ਹੈ, ਇੱਕ ਮਾੜੇ ਬੰਦੇ ਨਾਲ ਧੱਕਾ ਕੀਤਾ ਗਿਆ, ਇੱਕ ਮਾੜਾ ਬੰਦਾ ਆਪਣਾ ਕਾਰੋਬਾਰ ਚਲਾ ਰਿਹਾ, ਦੋ ਰੁਪਏ ਕਮਾ, ਚਾਰ ਰੁਪਏ ਕਮਾ ਰਿਹਾ, ਇਹਨਾਂ ਨੂੰ ਕਾਹਦੀ ਪੀੜ ਹੈਗੀ?
ਠੀਕ।
ਬਸ ਇਹਨਾਂ।